ਵਿਸ਼ਵ ਪ੍ਰਸਿੱਧ ਲੰਗੂਰ ਮੇਲਾ ਭਲਕੇ ਯਾਨੀ ਕਿ 22 ਸਤੰਬਰ ਨੂੰ ਨਵਰਾਤਰਿਆਂ ਦੇ ਪਹਿਲੇ ਦਿਨ ਲੱਗਣ ਜਾ ਰਿਹਾ ਹੈ। ਸ਼੍ਰੀ ਦੁਰਗਿਆਣਾ ਤੀਰਥ ਦੇ ਵੱਡਾ ਹਨੂਮਾਨ ਮੰਦਿਰ ਦੇ ਵਿੱਚ ਇਹ ਮੇਲਾ ਹਰ ਸਾਲ ਤਪਦਾ ਭਰਦਾ ਹੈ, ਜਿੱਥੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਛੋਟੇ ਛੋਟੇ ਬੱਚੇ ਲੰਗੂਰ ਵੇਸ਼ਭੂਸ਼ਾ ਧਾਰਨ ਕਰਕੇ ਭਗਵਾਨ ਸ਼੍ਰੀ ਹਨੂਮਾਨ ਜੀ ਦੇ ਦਰਸ਼ਨ ਕਰਨ ਦੇ ਲਈ, ਉਹਨਾਂ ਦੇ ਹਾਜ਼ਰੀ ਲਗਵਾਉਣ ਲਈ ਦਿਨ 'ਚ ਦੋ ਵਾਰ ਲਈ ਇੱਥੇ ਪਹੁੰਚਦੇ ਨੇ। ਇਸ ਦੇ ਲਈ ਤਿਆਰੀਆਂ ਦੁਰਗਿਆਣਾ ਪ੍ਰਬੰਧਕ ਕਮੇਟੀ ਵੱਲੋਂ ਪੂਰੀਆਂ ਕਰ ਲਈਆਂ ਗਈਆਂ ਨੇ। ਅਸੀਂ ਤੁਹਾਨੂੰ ਦਿਖਾਵਾਂਗੇ ਵੀ ਇਸ ਤਿਆਰੀਆਂ ਦੇ ਵਿੱਚ ਕੀ ਕੀ ਤਿਆਰੀਆਂ ਹੁੰਦੀਆਂ ਨੇ। ਅਸੀਂ ਦੁਰਗਿਆਣਾ ਤੀਰਥ ਦੇ ਵਿੱਚ ਖੜੇ ਹਾਂ, ਉਹਦੇ ਨਾਲ ਹੀ ਸਥਿਤ ਹੈ ਬੜਾ ਹਨੂਮਾਨ ਮੰਦਿਰ। ਮੇਰੇ ਨਾਲ ਹੀ ਇਹ ਪਿੱਛੇ ਜਿਹੜਾ ਸਰੋਵਰ ਹੈ, ਇਸ ਸਰੋਵਰ ਦੇ ਵਿੱਚ ਸਵੇਰੇ ਜੋ ਬੱਚੇ ਲੰਗੂਰ ਵੇਸ਼ ਧਾਰਨ ਕਰਨਗੇ, ਉਹ ਬੱਚੇ ਪਹਿਲੇ ਇੱਥੇ ਇਸ਼ਨਾਨ ਕਰਨਗੇ। ਇਸ਼ਨਾਨ ਕਰਨ ਤੋਂ ਬਾਅਦ ਆਪਣੀ ਵਰਦੀ ਪਾਉਣਗੇ ਔਰ ਇਸੇ ਜਗ੍ਹਾ ਦੇ ਉੱਤੇ ਪੰਡਤ ਉਹਨਾਂ ਦੀ ਪੂਜਾ ਕਰਵਾਉਣਗੇ। ਪੂਜਾ ਅਰਚਨਾ ਤੋਂ ਬਾਅਦ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇਹ ਇੱਕ ਰਸਤਾ ਬਣਾਇਆ ਜਾਂਦਾ ਹੈ, ਜਿਹੜਾ ਇਸ ਰਸਤੇ ਦੇ ਨੂੰ ਤੈਅ ਕਰਕੇ ਸਿੱਧਾ ਹਨੂਮਾਨ ਮੰਦਿਰ ਲਈ ਉਹ ਪਹੁੰਚਣਗੇ। ਇਸ ਤੋਂ ਬਾਅਦ ਸਿੱਧਾ ਇਹ ਰਸਤੇ ਤੋਂ ਬਾਹਰ ਜਾਣਗੇ। ਮੰਦਿਰ ਦੇ ਵਿੱਚ ਸੇਵਾਦਾਰ ਇੱਥੇ ਮੌਜੂਦ ਹੋਣਗੇ, ਕਿਸੇ ਨੂੰ ਅੰਦਰ ਨਹੀਂ ਐਂਟਰ ਕਰਨ ਦਿੱਤਾ ਜਾਏਗਾ ਔਰ ਇਹ ਲਾਈਨ 'ਚੋਂ ਲੱਗਦੇ ਹੋਏ ਬੜਾ ਹਨੂਮਾਨ ਮੰਦਿਰ ਦੇ ਵਿੱਚ ਆਪਣੀ ਵਾਰੀ ਦਾ ਇੰਤਜ਼ਾਰ ਕਰਨਗੇ। ਮੰਦਿਰ ਦੇ ਵਿੱਚ ਪੂਰੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ, ਫੁੱਲਾਂ ਦੇ ਨਾਲ ਸਜਾਇਆ ਜਾ ਰਿਹਾ ਹੈ ਮੰਦਿਰ ਨੂੰ। ਮੰਦਿਰ ਦੇ ਅੰਦਰ ਸਾਰਾ ਵਿਵਸਥਾ ਕੀਤੀ ਜਾ ਰਹੀ ਹੈ, ਪੂਰੇ ਸਾਰੇ ਯਾਤਰੂਆਂ ਨੂੰ ਕਿਸੇ ਤਰ੍ਹਾਂ ਦਾ ਕੋਈ ਕਸ਼ਟ ਨਾ ਹੋਵੇ, ਉਸ ਦੇ ਲਈ ਕਮੇਟੀ ਵੱਲੋਂ ਪੂਰੇ ਪ੍ਰਬੰਧ ਕੀਤੇ ਜਾ ਰਹੇ ਨੇ। ਪੂਰੀ ਵਿਵਸਥਾ ਕੀਤੀ ਗਈ ਹੈ, ਪੂਰੇ ਸਿਸਟਮ ਦੇ ਨਾਲ ਲਾਈਨਾਂ ਬਣਾ ਕੇ ਕਿਸੇ ਤਰ੍ਹਾਂ ਦਾ ਇਹਦੇ ਤਰ੍ਹਾਂ ਲਾਈਨ ਨਹੀਂ ਟੱਪੇ ਕੋਈ, ਉਹਦੇ ਲਈ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਸ ਲਾਈਨ ਤੋਂ ਲੱਗਦੇ ਹੋਏ ਢੋਲ ਦੀ ਥਾਪ, ਕਿਉਂਕਿ ਢੋਲ ਹਰ ਵਾਰ ਦੀ ਤਰ੍ਹਾਂ ਵੱਜਦੇ ਬਹੁਤ ਨੇ, ਮਗਰ ਇਸ ਵਾਰ ਵੀ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਜੋ ਫੈਸਲਾ ਲਿਆ ਗਿਆ ਸੀਗਾ ਕਿ ਉਹ ਮੰਦਿਰ ਦੇ ਪ੍ਰਾਂਗਣ ਤੋਂ ਬਾਹਰ ਹੀ ਢੋਲ ਵੱਜਿਆ ਕਰਨਗੇ। ਇੱਥੇ ਲਾਈਨ 'ਚ ਲੱਗਦੇ ਹੋਏ ਇੱਧਰੋਂ ਜਾ ਕੇ ਸ਼੍ਰੀ ਹਨੂਮਾਨ ਜੀ ਦੇ ਦਰਸ਼ਨ ਕਰਨਗੇ। ਇਹ ਦਿਨ ਦੇ ਵਿੱਚ ਇਹ ਪ੍ਰਥਾ ਹੈ ਕਿ ਲੰਗੂਰ ਜਿਹੜਾ ਵੀ ਵੇਸ ਧਾਰਨ ਕਰਦਾ ਹੈ, ਉਹ 10 ਦਿਨ, ਯਾਨੀ ਕਿ ਅੱਸੂ ਦੇ ਨਵਰਾਤਰਿਆਂ ਦੇ 10 ਦਿਨ, ਯਾਨੀ ਦੁਸਹਿਰੇ ਤੱਕਨ, ਉਹ ਦਿਨ ਦੇ ਵਿੱਚ ਦੋ ਵਾਰ ਇੱਥੇ ਮੱਥਾ ਟੇਕਣ ਦੇ ਲਈ ਪਹੁੰਚਦਾ ਹੈ। ਇੱਥੇ ਤੁਸੀਂ ਇੱਧਰ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਪੂਰੀਆਂ ਮੰਦਿਰ ਦੇ ਵਿੱਚ ਨੂੰ ਫੁੱਲਾਂ ਦੇ ਨਾਲ ਸਜਾਇਆ ਜਾ ਰਿਹਾ ਹੈ। ਤਸਵੀਰਾਂ ਦੇਖੋ, ਕਾਰੀਗਰ ਲੱਗੇ ਹੋਏ ਨੇ, ਕਿਉਂਕਿ ਕੱਲ ਯਾਨੀ ਕਿ 22 ਸਤੰਬਰ ਨੂੰ ਪਹਿਲਾ ਨਵਰਾਤਰਾ ਹੈ, ਸ਼ਰਦੀय ਨਵਰਾਤਰਾ ਦੀ ਸ਼ੁਰੂਆਤ ਹੈ ਔਰ ਸ਼ੁਰੂਆਤ ਤੇ ਹੀ ਇਹ ਲੰਗੂਰ ਮੇਲਾ ਭਰਦਾ ਹੈ। ਵਿਸ਼ਵ ਪ੍ਰਸਿੱਧ ਇਹ ਲੰਗੂਰ ਮੇਲਾ ਹੈ। ਇਸ ਦੀ ਪ੍ਰਥਾ ਹੈ ਕਿ ਇਸ ਦਰਬਾਰ ਦੇ ਵਿੱਚੋਂ ਜਿਨ੍ਹਾਂ ਦੀ ਮਨੋਕਾਮਨਾ ਪੂਰਨ ਹੁੰਦੀ ਹੈ, ਜਿਨ੍ਹਾਂ ਨੂੰ ਸੰਤਾਨ ਦਾ ਸੁੱਖ ਪ੍ਰਾਪਤ ਹੁੰਦਾ ਹੈ, ਉਹ ਆਪਣੇ ਬੱਚੇ ਨੂੰ ਇੱਥੇ ਲੰਗੂਰ ਬਣਾਉਣ ਦੇ ਲਈ ਲੈ ਕੇ ਆਉਂਦਾ ਹੈ, ਚਾਹੇ ਉਹ ਦੇਸ਼ 'ਚ, ਚਾਹੇ ਉਹ ਵਿਦੇਸ਼ ਦੇ ਵਿੱਚ ਉਹ ਰਹਿੰਦੇ ਨੇ, ਮਗਰ ਇਸ ਸ਼ਰਦੀ ਨਵਰਾਤਰਿਆਂ ਦੇ ਵਿੱਚ ਉਹ ਇਸ ਦਰਬਾਰ ਦੇ ਵਿੱਚ ਆਪਣੇ ਬੱਚੇ ਨੂੰ ਹਾਜ਼ਰੀ ਲਗਵਾਉਣ ਦੇ ਲਈ ਦਿਨ 'ਚ ਦੋ ਵਾਰ ਲਿਆਂਦੇ ਨੇ। ਮੰਦਰ ਕਮੇਟੀ ਵੱਲੋਂ ਵੀ ਪੂਰੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ, ਸਜਾਵਟ ਪੂਰੀ ਚੱਲ ਰਹੀ ਹੈ। ਇਹ ਪੂਰੇ 10 ਦਿਨ ਇੱਥੇ ਮੇਲਾ ਭਰੇਗਾ। 10 ਦਿਨ ਨਾਲ ਹੀ ਦੁਸ਼ਹਿਰਾ ਗਰਾਊਂਡ ਹੈ। ਇੱਥੇ ਦੁਸ਼ਹਿਰਾ, ਰਾਵਣ, ਕੁੰਭਕਰਨ ਤੇ ਮੇਘਨਾਥ ਜੀ ਦੇ ਪੁਤਲਿਆਂ ਦੇ ਵਿੱਚ ਦਰਸ਼ਨ ਕਰਕੇ ਔਰ ਉਹਨਾਂ ਨੂੰ ਤੀਰ ਚਲਾ ਕੇ ਇਸ ਮੇਲੇ ਦੀ ਸਮਾਪਤੀ ਹੁੰਦੀ ਹੈ। ਔਰ ਅਗਲੇ ਦਿਨ ਲੰਗੂਰ ਵੇਸ਼ਭੂਸ਼ਾ ਜਿਹੜੀ ਹੈ, ਲੰਗੂਰ ਦੀ ਵਰਦੀ ਹੈ, ਉਹ ਇੱਥੇ ਹੀ ਜਮ੍ਹਾਂ ਕਰਵਾਈ ਜਾਂਦੀ ਹੈ, ਤੋ ਉਦੋਂ ਇਹਦੀ ਸਮਾਪਤੀ ਹੁੰਦੀ ਹੈ। ਸੋ ਇਸ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੁਰਗਿਆਣਾ ਤੀਰਥ ਦੇ ਬੜਾ ਹਨੂਮਾਨ ਮੰਦਿਰ ਦੇ ਵਿੱਚ ਦੀਆਂ ਤਸਵੀਰਾਂ ਨੇ, ਜਿੱਥੇ ਕਾਰੀਗਰ ਇਹਦੇ ਵਿੱਚ ਤਿਆਰੀਆਂ ਚੱਲ ਰਹੀਆਂ ਨੇ ਔਰ ਇਸ ਨੂੰ ਸਜਾਇਆ ਜਾ ਰਿਹਾ ਹੈ। ਅਸੀਂ ਮੰਦਿਰ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਡਾਕਟਰ ਰਕੇਸ਼ ਸ਼ਰਮਾ ਦੇ ਨਾਲ ਵੀ ਗੱਲ ਕਰਨੇ ਆ। ਸੋ ਡਾਕਟਰ ਸਾਹਿਬ ਸਾਡੇ ਨਾਲ ਹੈ। ਡਾਕਟਰ ਸਾਹਿਬ, ਪੂਰੀਆਂ ਤਿਆਰੀਆਂ ਨੇ, ਲੰਗੂਰ ਮੇਲਾ ਕੱਲ੍ਹ ਭਰਨ ਜਾ ਰਿਹਾ ਹੈ ਔਰ ਪੂਰੀ ਦੁਨੀਆ ਤੋਂ ਲੋਕ ਇੱਥੇ ਪਹੁੰਚਦੇ ਨੇ ਆਪਣੇ ਬੱਚਿਆਂ ਨੂੰ ਲੰਗੂਰ ਦੀ ਵੇਸ਼ਭੂਸ਼ਾ 'ਚ ਧਾਰਨ ਕਰਕੇ ਦਿਨ 'ਚ ਦੋ ਵਾਰ ਮੱਥਾ ਟੇਕਣ ਲਈ ਇੱਥੇ ਆਉਂਦੇ ਨੇ। ਇਹਦੇ ਬਾਰੇ ਐਲੈਬੋਰੇਟ ਕਰਿਓ, ਇਹਦੀ ਜਾਣਕਾਰੀ ਦਿਓ, ਪ੍ਰਥਾ ਕੀ ਰਹਿੰਦੀ ਹੈ, ਕੀ ਕੀ ਵਿਵਸਥਾ ਅਸੀਂ ਮੰਦਿਰ ਕਮੇਟੀ ਵੱਲੋਂ ਕੀਤੀ ਗਈ ਹੈ।
ਜੈ ਸ਼੍ਰੀ ਰਾਮ ਜੀ, ਸਾਰਿਆਂ ਨੂੰ ਨਰਾਤਿਆਂ ਦੀ ਬਹੁਤ ਬਹੁਤ ਵਧਾਈਆਂ। ਵਿਵਸਥਾ ਤੇ ਇਸ ਤਰ੍ਹਾਂ ਜੀ, ਇਹ ਸਾਡਾ ਮੇਲਾ ਐਸਾ ਕਿ ਜਿਸ ਤਰ੍ਹਾਂ ਦੁਸ਼ਹਿਰੇ ਨੂੰ ਖਤਮ ਹੋਣਾ ਤੇ ਅਗਲੇ ਸਾਲ ਦੀ ਲੋਕਾਂ ਨੂੰ ਉਦੋਂ ਹੀ ਆਸ ਬੱਝ ਜਾਂਦੀ ਹੈ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀਦੀ ਕਿ ਹਰ ਸਾਲ ਕੋਈ ਕਮੀ ਪੇਸ਼ੀ ਨਾ ਰਵੇ। ਪਰ ਤੁਹਾਨੂੰ ਪਤਾ ਸਮਾਜ ਦੇ ਵਿੱਚ ਪਬਲਿਕ ਵੀ ਵੱਧ ਰਹੀ ਹੈ, ਜਿਹੜੇ ਲੋਕ ਲੰਗੂਰ ਬੱਚੇ ਉਹ ਵੀ ਵੱਧ ਰਹੇ ਆ। ਜਗ੍ਹਾ ਉਨੀ ਕੁ ਆ, ਉਨੀ ਜਗ੍ਹਾ ਦੀ ਵਿਵਸਥਾ ਕਰਨੀ ਪੈਂਦੀ ਆ। ਹੁਣ ਦੇਖੋ ਕਾਫੀ ਦਿਨਾਂ ਤੋਂ ਪੇਂਟ ਜੋ ਜੋ ਵੀ ਕਰ ਸਕਨੇ ਆ, ਗਰਿੱਲਾਂ ਦਾ, ਵਾਈਟ ਵਾਸ਼ ਦਾ, ਉਹਨਾਂ ਲਾਸਟ ਮੂਮੈਂਟ ਤੇ ਅਜੇ ਫੁੱਲਾਂ ਦੀ ਜਿਹੜੀ ਫਰੈਸ਼ ਫੁੱਲਾਂ ਦੀ ਡੈਕੋਰੇਸ਼ਨ ਉਹ ਵੀ ਚੱਲ ਰਹੀ ਸਿਰਫ। ਫਿਰ ਜਿਹੜੇ ਭਗਤ ਸੇਵਾ ਕਰਦੇ ਵਲੰਟੀਅਰ, ਉਹਨਾਂ ਦੇ ਵੀ 300-400 ਬੱਚਿਆਂ ਕਾਰਡ ਬਣਿਆ। ਪ੍ਰਸ਼ਾਸਨ ਨਾਲ ਦੋ ਵਾਰੀ ਮੀਟਿੰਗ ਹੋ ਗਈ ਹੈ, ਲਾਸਟ ਮੀਟਿੰਗ ਫੇਰ ਹੈ, ਕਿਉਂਕਿ ਵੱਡੇ ਆਫੀਸਰ ਆ ਕੇ, ਸੀਪੀ ਸਾਹਿਬ ਆ ਕੇ ਬੱਚਿਆਂ ਨੂੰ ਗਾਈਡ ਕਰਦੇ। ਇੱਕ ਤੇ ਬੱਚਿਆਂ ਨੂੰ ਕਈ ਚੀਜ਼ਾਂ ਦਾ ਪਤਾ ਹੁੰਦਾ ਜੋ ਉਹੀ ਸਮਝਾ ਸਕਦੇ ਆ, ਉਹਨਾਂ ਗਾਈਡਲਾਈਨ ਦੇ ਜਾਂਦੇ ਆ। ਤੀਜੀ ਗੱਲ, ਮੇਰੀ ਸਾਰੇ ਭਗਤਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਮੰਦਿਰ ਤੁਹਾਡਾ, ਹਰ ਸਾਲ ਦੀ ਤਰ੍ਹਾਂ ਆਓ, ਉਸ ਤਰ੍ਹਾਂ ਹੀ ਡਿਸਪਲਿਨ ਬਣਾ ਕੇ ਰੱਖੋ, ਕਿਉਂਕਿ ਹਰ ਸਾਲ ਭੀੜ ਵਧੀ ਜਾਣੀ, ਜਗ੍ਹਾ ਉਨੀ ਕੁ ਹੈ। ਫਿਰ ਵੀ ਅਸੀਂ ਕੋਸ਼ਿਸ਼ ਕਰਨੇ ਆ ਕਿ ਇਹਨੂੰ ਸਪੀਡਲੀ ਜਿੰਨਾ ਚਲਾਇਆ ਜਾ ਸਕੇ, ਜਿੰਨੇ ਕਿ ਹੁਣ ਜਿਸ ਤਰ੍ਹਾਂ ਵਾਪਸੀ ਦਾ ਰਸਤਾ ਇੱਧਰੋਂ ਕੱਢਤਾ, ਹਰ ਸਾਲ ਪੂਰੀ ਕੋਸ਼ਿਸ਼ ਕਰਨੇ ਪਏ ਆ, ਬਾਹਰ ਸੜਕ ਵੀ ਠੀਕ ਕੀਤੀ ਹੈ। ਫਿਰ ਵੀ ਮੇਰੀ ਸਾਰੇ ਭਗਤਾਂ ਨੂੰ ਕਿ ਜਿਸ ਤਰ੍ਹਾਂ ਅੱਗੇ ਬੜੇ ਪਿਆਰ ਨਾਲ ਸਤਿਕਾਰ ਹਨੂਮਾਨ ਜੀ ਦਾ ਆਸ਼ੀਰਵਾਦ ਲਵੋ। ਸਾਰੇ ਹੱਲ ਹੈ ਜੋ ਨਿਕਲੇ ਹਨੂਮਾਨ ਜੀ ਨੇ ਕੱਢੇ, ਬੰਦੇ ਦਾ ਵੱਸ ਕੋਈ ਨਹੀਂ। ਮੇਰੀ ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਸਵੇਰੇ ਆਪਣਾ ਵਾਰੀ ਸਿਰ ਆਓ, ਮੱਥਾ ਟੇਕੋ, ਕੋਈ ਪੈਨਿਕ ਪਾਉਣ ਦੀ ਲੋੜ ਨਹੀਂ। ਬੜੇ ਆਰਾਮ ਨਾਲ ਇੱਥੇ ਜਿੰਨੀ ਸਾਰੀ ਦੁਨੀਆ ਆ ਜਾਏ ਹਨੂਮਾਨ ਜੀ ਤੋਂ ਨਾ ਸਾਰੇ ਸਮਾ ਜਾਂਦੇ ਆ। ਬਹੁਤ ਆਰਾਮ ਨਾਲ ਤੁਹਾਨੂੰ ਦਰਸ਼ਨ ਹੋਣਗੇ। ਆਪਣੇ ਵੱਲੋਂ ਕਮੇਟੀ ਨੇ ਪੂਰੀ ਵਿਵਸਥਾ ਕੀਤੀ।
ਡਾਕਟਰ ਸਾਹਿਬ, ਇਹਦੀ ਪਹਿਲੇ ਦਿਨ ਕੱਲ੍ਹ ਸ਼ੁਰੂਆਤ ਹੋਣੀ ਹੈ, ਪਹਿਲੇ ਪੂਜਾ ਅਰਚਨਾ ਹੋਣੀ ਹੈ, ਇਸ਼ਨਾਨ ਕਰਨ ਤੋਂ ਬਾਅਦ ਪੂਜਾ ਅਰਚਨਾ ਹੁੰਦੀ ਹੈ। ਮੰਦਰ ਕਮੇਟੀ ਵੱਲੋਂ ਪੂਰੇ ਪ੍ਰਬੰਧ ਕੀਤੇ ਜਾਂਦੇ ਨੇ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਕਿਉਂਕਿ ਪਹਿਲਾ ਦਿਨ ਬਹੁਤ ਜ਼ਿਆਦਾ ਰਸ਼ ਹੁੰਦਾ ਹੈ।
ਤੇ ਅਸੀਂ ਸਾਰੇ ਆਪਣੇ ਜਿਹੜੇ ਵੀ ਲੰਗੂਰ ਧਾਰਨ ਕਰਦੇ, ਵੇਸ਼ਭੂਸ਼ਾ ਧਾਰਨ ਕਰਦੇ ਨੇ, ਉਹ ਇੱਥੇ ਪਹੁੰਚਦੇ, ਉਹਨਾਂ ਨੂੰ ਦੱਸਿਆ ਜਾਂਦਾ ਹੈ। ਮਗਰ ਫਿਰ ਵੀ ਇੱਕ ਵਾਰੀ ਦੱਸ ਦਿਓ ਕਿ ਉਹਨਾਂ ਨੂੰ ਜਾਣਕਾਰੀ ਮਿਲ ਸਕੇ ਕਿ ਉਹ ਕਿਸ ਤਰ੍ਹਾਂ ਆਉਣ, ਕਿਸ ਤਰ੍ਹਾਂ ਉਹਨਾਂ ਦਾ ਪੂਜਾ ਅਰਚਨਾ ਹੋਏਗੀ, ਕਿੰਨੇ ਕਿੰਨੇ ਟਾਈਮ ਦੇ ਵਿੱਚ ਉਹਨਾਂ ਨੇ ਆ ਕੇ ਮੱਥਾ ਟੇਕਣਾ ਹੁੰਦਾ ਹੈ।
ਜੈ ਸ਼੍ਰੀ ਰਾਮ। ਇਹ ਇਸ ਤਰ੍ਹਾਂ ਹੈ, ਕੱਲ੍ਹ ਪਹਿਲਾ ਦਿਨ, ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਪਹਿਲੇ ਦਿਨ ਰਸ਼ ਬਹੁਤ ਜ਼ਿਆਦਾ ਹੁੰਦਾ। ਉਹਦੇ 'ਚ ਕਾਰਨ ਹੈ ਰਿਸ਼ਤੇਦਾਰ, ਭੈਣ ਭਰਾ ਜਿਨ੍ਹਾਂ ਨੂੰ ਸ਼ੌਂਕ, ਉਹ ਸਾਰੇ ਨਾਲ ਆ ਕੇ ਇੱਥੇ ਪੁਜਾਰੀ ਨਾ ਬਾਹਰ ਸਾਡੇ ਮੰਦਿਰ ਦੇ ਮੇਨ ਹਾਲ ਦੇ ਬਾਹਰ ਪਰਿਕਰਮਾ 'ਚ ਸੈਂਕੜੇ ਪੁਜਾਰੀ ਬੈਠੇ ਹੁੰਦੇ, ਸਾਰੇ ਮੰਦਰਾਂ 'ਚੋਂ ਬਾਹਰੋਂ ਵੀ ਆਏ ਹੁੰਦੇ, ਉਹ ਪੂਜਾ ਕਰਾਉਂਦੇ ਆ। ਬੱਚੇ ਆ ਪਹਿਲੋਂ ਪੂਜਾ ਕਰਾ ਕੇ, ਸਰੋਵਰ 'ਚ ਇਸ਼ਨਾਨ ਕਰਾ ਕੇ ਪਹਿਲੇ ਦਿਨ ਲੰਗੂਰਾਂ ਵਾਲੇ ਕੱਪੜੇ ਧਾਰਨ ਹੁੰਦੇ ਆ। ਇਸ ਕਾਰਨ ਪਹਿਲੇ ਦਿਨ ਟਾਈਮ ਵੀ ਜ਼ਿਆਦਾ ਲੱਗਦਾ। ਪਹਿਲੇ ਦਿਨ ਸਾਰੇ ਰਿਸ਼ਤੇਦਾਰ ਵੀ ਆਏ ਹੁੰਦੇ, ਪਹਿਲੇ ਦਿਨ ਕਾਫੀ ਰਸ਼। ਫਿਰ ਰੂਟੀਨ 'ਚ ਹੋ ਜਾਂਦਾ ਕਿ ਦੋ ਟਾਈਮ ਬੱਚਿਆਂ ਨੇ ਆਉਣਾ ਹੁੰਦਾ, ਸਵੇਰੇ 1 ਵਜੇ ਤੋਂ ਪਹਿਲੋਂ, ਦੁਪਹਿਰੀ 3 ਵਜੇ ਤੋਂ ਬਾਅਦ। ਉਹ ਫਿਰ ਰੂਟੀਨ ਬਣ ਜਾਂਦੀ ਆ, ਫਿਰ ਕੋਈ ਦੋ ਜਣੇ ਆ ਗਏ, ਤਿੰਨ ਜਣੇ ਆ ਗਏ। ਤੁਹਾਡੀ ਗੱਲ ਠੀਕ ਹੈ ਕਿ ਪਹਿਲੇ ਦਿਨ ਕਾਫੀ ਰਸ਼ ਹੁੰਦਾ। ਉਹ ਵਿਵਸਥਾ ਵਾਸਤੇ ਅਸੀਂ ਇੱਥੋਂ ਦੀ ਲੈ ਕੇ ਅਪ ਟੂ ਪਿੱਛੇ ਵੇਦ ਕਥਾ ਭਵਨ ਦਾ ਗਰਿੱਲਾਂ ਲਾਤੀਆਂ, ਰੱਸੀਆਂ ਲਾਤੀਆਂ, ਸੇਵਾਦਾਰਾਂ ਦੀ ਡਿਊਟੀ ਲਾਤੀ ਹੈ, ਪਾਣੀ ਦਾ ਪ੍ਰਬੰਧ ਕਰਤਾ, ਕਿਉਂਕਿ ਪਹਿਲਾ ਦਿਨ ਆ, ਰਸ਼ ਕਾਫੀ ਹੋਣਾ, ਕਾਫੀ ਤਾਦਾਦ ਦੇ ਵਿੱਚ ਪੁਜਾਰੀ ਵੀ ਉੱਥੇ ਹੋਣਗੇ, ਆਸਨ ਵਿਛਾ ਕੇ ਬੈਠੇ ਹੋਣਗੇ ਤੇ ਪੂਜਾ ਹੋਏਗੀ। ਪੂਰਾ ਵਿਧੀ ਵਿਧਾਨ ਨਾਲ, ਕੋਈ ਕਿਸੇ ਨੂੰ ਦਿੱਕਤ ਨਹੀਂ ਆਏਗੀ। ਹਨੂੰਮਾਨ ਜੀ ਦੀ ਕਿਰਪਾ ਨਾਲ ਬੜਾ ਸਮੂਥਲੀ ਚੱਲੇਗਾ ਫਿਰ।
ਡਾਕਟਰ ਸਾਹਿਬ, ਕੁਝ ਟੋਲੀਆਂ ਵੀ ਬਣ ਕੇ ਆਉਂਦੀਆਂ ਨੇ ਮੰਦਿਰ ਦੇ ਵਿੱਚ, ਜਿਨ੍ਹਾਂ ਨੇ ਆਪਣੇ ਆਪ ਨੂੰ ਲੰਗੂਰ ਵੇਸ਼ਾਂ ਦੇ ਵਿੱਚ ਲੈ ਕੇ ਆਉਂਦੇ ਨੇ, ਹਨੂੰਮਾਨ ਸੈਨਾ ਬਣ ਕੇ ਆਉਂਦੇ, ਉਹਨਾਂ ਦੀਆਂ ਟੋਲੀਆਂ ਆਉਂਦੀਆਂ ਨੇ। ਉਹਨਾਂ ਦੇ ਨਾਲ ਜਦੋਂ ਉਹਨਾਂ ਨੇ ਮੱਥਾ ਟੇਕਣਾ ਹੁੰਦਾ, ਉਹ ਸੰਗਤ ਜਿਹੜੀ ਆ ਉਹਨਾਂ ਨੂੰ ਥੋੜ੍ਹੀ ਪਰੇਸ਼ਾਨੀ ਜ਼ਰੂਰ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਥੋੜ੍ਹਾ ਇੰਤਜ਼ਾਰ ਹੋਰ ਕਰਨਾ ਪੈਂਦਾ। ਇਹਦੇ ਲਈ ਕੋਈ ਵਿਵਸਥਾ ਕਿਸ ਤਰ੍ਹਾਂ ਦੀ ਕੀਤੀ ਹੈ?
ਦੇਖੋ ਜੀ, ਇਹ ਕਰਤੀ ਹੋਈ ਵਿਵਸਥਾ, ਸ਼ਾਇਦ ਤੁਸੀਂ ਦੇਖੀ ਨਹੀਂ ਪਿਛਲੇ ਸਾਲ। ਪਹਿਲੀ ਗੱਲ ਤੇ ਹੁਣ ਇੱਥੇ ਉਹ ਗੱਲ ਹੀ ਨਹੀਂ ਹੈਗੀ, ਲੰਗੂਰ ਸਾਰੇ ਬਣ ਸਕਦੇ। ਹੁਣ ਤੁਹਾਨੂੰ ਪਤਾ ਸਾਡੀ ਬੱਚੀਆਂ ਤੇ ਵੀ ਬਣ ਕੇ ਆਉਂਦੀਆਂ, ਕਿਉਂਕਿ ਇਹ ਮੰਦਿਰ ਦੀ ਪ੍ਰਥਾ ਸੀ, ਜਿਨ੍ਹਾਂ ਘਰ ਔਲਾਦ ਨਹੀਂ ਹੁੰਦੀ। ਐਵੇਂ ਮਿੱਥ ਸੀ ਲੜਕੇ ਵਾਲੀ, ਕੋਈ ਗੱਲ ਨਹੀਂ, ਲੜਕਾ ਹੋਵੇ ਚਾਹੇ ਲੜਕੀ, ਇੱਕੋ ਹੀ ਗੱਲ ਆ। ਅੱਜ ਕੱਲ੍ਹ ਲੜਕੀਆਂ ਵੀ ਬਣ ਕੇ ਆਉਂਦੀ। ਰਹੀ ਗੱਲ ਤੁਹਾਡੇ ਵਾਲੀ, ਹੁਣ ਅਸੀਂ ਕੀ ਕੀਤਾ ਕਿ ਪਬਲਿਕ ਹੈ ਫਸਟ ਰੋ ਚੋਂ ਚੱਲਦੀ ਰਹਿੰਦੀ ਹੈ। ਜਿਹੜੇ ਸਾਡੇ ਮੂਰਤੀਆਂ ਬਣੇ ਹੁੰਦੇ ਆ ਵੱਡੇ ਬੱਚੇ, ਉਹ ਇੱਧਰੋਂ ਜਿੱਥੇ ਜੋਤ ਜਗੀ ਹੈ ਵੱਡੇ ਹਨੂੰਮਾਨ ਜੀ, ਉੱਧਰੋਂ ਸ਼ੁਰੂ ਹੋ ਕੇ ਰਘੁਨਾਥ ਮੰਦਿਰ ਦੇ ਵਿੱਚੋਂ ਦੀ ਆ ਕੇ ਇੱਥੋਂ ਦੀ, ਇੱਥੋਂ ਕੰਟੀਨਿਊ ਦਰਸ਼ਨ ਕਰਕੇ ਪਿਛਲੇ ਗੇਟ ਥਾਣੀ, ਦੁਸ਼ਹਿਰਾ ਗਰਾਊਂਡ ਥਾਣੀ ਬਾਹਰ ਨਿਕਲ ਜਾਂਦੇ। ਉਹਨਾਂ ਨਾਲ ਪਬਲਿਕ ਦਾ ਕੋਈ ਕੰਸਰਨ ਹੀ ਨਹੀਂ ਰੱਖਿਆ। ਕਾਰਨ ਆ ਟੋਲੀਆਂ ਆਪਣੀਆਂ ਚੱਲਦੀਆਂ ਰਹਿਣ। ਕਈ ਵਾਰੀ ਕੀ ਹੁੰਦਾ ਸੀ, ਜਿੱਲੇ ਇਕੱਠਾ ਹੁੰਦਾ ਸੀ ਨਾ, ਕਈ ਵਾਰੀ ਕੋਈ 100 ਤਰ੍ਹਾਂ ਦੀ ਖੱਪੜਬਾਜੀ ਆਪਸ ਚ ਹੋ ਜਾਂਦੀ, ਉਸ ਕਾਰਨ ਉਹ ਸਿਸਟਮ ਹੀ ਅਸੀਂ ਅਲੱਗ ਕਰਤਾ। ਇਹ ਜਗ੍ਹਾ ਆਮ ਭਗਤਾਂ ਵਾਸਤੇ ਹੈ। ਇੱਥੋਂ ਜਿਹੜੀ ਟੋਲੀਆਂ ਆਉਂਦੀਆਂ, ਕਿਉਂਕਿ ਉਹਨਾਂ ਨੇ ਉੱਪਰ ਮੁਕਟ ਵਗੈਰਾ ਹੀ ਪਾਏ ਹੁੰਦੇ ਆ, ਨਾਲ ਉਹਨਾਂ ਦੇ ਭਗਤ ਹੁੰਦੇ ਫੜਨ ਵਾਸਤੇ ਜਿਹੜੇ ਮਹੰਤ, ਇੱਥੋਂ ਆਰਾਮ ਨਾਲ ਉਹਨਾਂ ਨੂੰ ਦਰਸ਼ਨ ਹੋ ਜਾਂਦੇ। ਇੱਧਰੋਂ ਹੀ ਪਿਛਲੇ ਗੇਟ ਥਾਣੀ, ਦੁਸ਼ਹਿਰਾ ਗਰਾਊਂਡ ਥਾਣੀ ਉਹ ਉਹਨਾਂ ਨੂੰ ਬਾਹਰ ਕੱਢਣ ਦਾ ਰਸਤਾ ਹੁੰਦਾ।
ਡਾਕਟਰ ਸਾਹਿਬ, ਨਵਜਾਤ ਵੀ ਇੱਥੇ ਪਹੁੰਚਦੇ ਨੇ, ਲੰਗੂਰ ਬਣਦੇ ਨੇ, ਤੁਹਾਡੇ ਕੋਲ ਹਜੇ ਕੋਈ ਇਨਫੋਰਮੇਸ਼ਨ ਇਹੋ ਜਿਹੀ ਹੋਵੇ ਕਿ ਕਿੰਨੀ ਉਮਰ ਦਾ ਬੱਚਾ ਪਹਿਲਾਂ ਆ ਰਿਹਾ ਹੈ ਕਿ ਇੱਥੇ ਜਿਹੜਾ ਬਹੁਤ ਛੋਟੀ ਉਮਰ ਦਾ ਹੈ ਔਰ ਮੱਥਾ ਟੇਕਣ ਲਈ ਆ ਰਿਹਾ, ਕਿਉਂਕਿ ਤੁਹਾਨੂੰ ਪਹਿਚਾਣ ਪਤਾ ਤਾਂ ਹੋਏਗਾ ਹੀ, ਤੁਹਾਡੇ ਕੋਲ ਜਾਣਕਾਰੀ ਹੋਏਗੀ।
ਦੇਖੋ, ਅਜੇ ਜਿਹੜੇ ਤੇ ਵੱਡੇ ਲੰਗੂਰ ਉਹ ਹਨੂੰਮਾਨ ਜੀ ਬਣਦੇ, ਉਹਨਾਂ ਦਾ ਤੇ ਕਾਫੀ ਕੁਝ ਹੈ। ਜਿਹੜੇ ਲੰਗੂਰ ਬਣਦੇ ਆ, ਰੋਜ਼ ਇਨਕੁਆਇਰੀ ਪਤਾ ਕਰ, ਅਜੇ ਕੱਲ੍ਹ ਇੱਕ ਮਾਤਾ ਪੁੱਛ ਰਹੀ ਸੀ ਤੇ ਉਹ ਪੰਡਿਤ ਜੀ ਕਹਿੰਦੇ, ਨਹੀਂ, ਐਡੇ ਛੋਟੇ ਬੱਚੇ ਨਹੀਂ। ਕਈਆਂ ਨੂੰ ਹੁੰਦਾ ਜੀ ਉਹ 40 ਦਿਨਾਂ ਦਾ ਹੀ ਹੋਇਆ, ਪੰਡਿਤ ਜੀ ਕਹਿੰਦੇ, ਨਹੀਂ, ਇਹ ਬਸ ਛੋਟਾ। ਬਾਕੀ ਆਪਣੇ ਤੇ ਡਿਪੈਂਡ ਆ, ਕੋਈ 1 ਸਾਲ ਦੇ ਬੱਚੇ ਨੂੰ ਬਣਾਉਂਦਾ, ਕੋਈ ਕਹਿੰਦਾ 2 ਸਾਲ ਦੇ ਨੂੰ, ਕੋਈ ਤੇ ਕਈਆਂ ਨੂੰ ਹੁੰਦਾ ਕਿ ਅਸੀਂ ਹਰ ਸਾਲ ਹੀ ਬਣਨਾ। ਮੇਰੇ ਆਪਣੇ ਘਰ 'ਚ ਮੇਰਾ ਦੋਸਤ, ਉਹ ਹੁਣ ਪਹਿਲਾਂ ਦੂਜਾ, ਹੁਣ ਉਹ ਦੂਜੀ ਪੋਸ਼ਾ 13, ਉਹ ਹਰ ਸਾਲ ਬਣਦਾ ਹੈ। ਗੱਲ ਸ਼ਰਧਾ ਤੇ ਜਿਹੜੀ ਮੰਨਤ ਮੰਨੀ ਹੁੰਦੀ, ਮੰਨਤ ਤੇ ਹੁੰਦੀ ਆ ਕਿ ਜਿਸ ਤਰ੍ਹਾਂ ਕਈ ਵਾਰੀ ਕਿਸੇ ਨੇ ਸੋਚਿਆ ਹੁੰਦਾ ਸਾਲ ਦਾ ਹੈਗਾ, ਕਈ ਭੁੱਲ ਜਾਂਦੇ ਆ। ਹੁਣ ਪਿਛਲੇ ਸਾਲ ਆਈ ਹੈ ਅਫਸਰ ਸੀ ਬੰਗਲੌਰ ਤੋਂ, ਉਹਨੂੰ ਬੜੀ ਦੇਰ ਬਾਅਦ ਯਾਦ ਆਇਆ ਆਪਣੇ ਬੇਟੇ, ਉਹਦਾ ਬੇਟਾ ਵੀ ਪੀਸੀਐਸ ਸਰਵਿਸ ਸੀ, ਉਹ ਪਿਛਲੇ ਸਾਲ ਉਹਨਾਂ ਨੇ ਬਣ ਕੇ ਇੱਥੇ ਕਮਰਾ ਬੁੱਕ ਕਰਾਇਆ। ਇਸ ਤਰ੍ਹਾਂ ਕਈ ਵਾਰੀ ਜਿਹੜੇ ਭੁੱਲੇ ਹੁੰਦੇ, ਜਦੋਂ ਯਾਦ ਆਉਂਦੇ ਉਦੋਂ ਬਣਾ ਲੈਂਦੇ ਨੇ, ਤੇ ਜ਼ਿਆਦਾਤਰ ਲੋਕੀ ਛੋਟੇ ਬੱਚਿਆਂ ਨੂੰ ਹੀ, ਕਈ ਹੈਗੇ ਉਹ ਸਾਰੀ ਉਮਰ ਬੰਨ੍ਹਦੇ ਆ, ਉਹ ਆਪਣੇ ਮਤਲਬ ਲਗਨ ਤੇ ਡਿਪੈਂਡ ਕਰਦਾ, ਜਿਹੜਾ ਉਸ ਤਰ੍ਹਾਂ ਮੰਨੋ, ਮੰਨਤ ਹੁੰਦੀ ਉਹਨਾਂ ਦੀ। ਤੇ ਕਈਆਂ ਨੂੰ ਜਦੋਂ ਜ਼ਿਆਦਾ ਹੀ ਹਨੂੰਮਾਨ ਜੀ ਦੀ ਕਿਰਪਾ ਹੋ ਜਾਏ, ਉਹ ਹਰ ਸਾਲ ਵੀ ਬਣ ਜਾਂਦੇ ਆ। ਜੈ ਸ਼੍ਰੀ ਰਾਮ।
ਸੋ ਵਿਸ਼ਵ ਪ੍ਰਸਿੱਧ ਲੰਗੂਰ ਮੇਲਾ ਕੱਲ੍ਹ ਯਾਨੀ ਕਿ 22 ਸਤੰਬਰ ਨੂੰ ਭਰਨ ਜਾ ਰਿਹਾ ਹੈ। ਸ਼੍ਰੀ ਦੁਰਗਿਆਣਾ ਮੰਦਿਰ ਦੇ ਬੜਾ ਹਨੂੰਮਾਨ ਮੰਦਿਰ ਦੇ ਵਿੱਚ ਇਹ ਮੇਲਾ ਭਰੇਗਾ। ਇਹ ਮੇਲਾ 10 ਦਿਨ ਤੱਕ ਚੱਲਦਾ ਰਹਿੰਦਾ ਹੈ। ਸ਼ਰਦ ਦੀ ਨਵਰਾਤਰਿਆਂ ਦੇ ਵਿੱਚ ਜਿਹੜੀ ਮੰਨਤ ਇਸ ਦਰਬਾਰ ਤੋਂ ਮੰਨੀ ਹੁੰਦੀ ਹੈ ਕਿ ਘਰ ਦੇ ਵਿੱਚ ਸਹੀ ਦਾਤ ਬਖਸ਼ੀ ਜਾਵੇ, ਔਲਾਦ ਉਹਨਾਂ ਦੇ ਘਰ ਦੇ ਪ੍ਰਭੂ ਦੀ ਕਿਰਪਾ ਦੇ ਨਾਲ ਜਦੋਂ ਹੋ ਜਾਂਦੀ ਹੈ, ਉਹ ਔਲਾਦ ਨੂੰ ਲੰਗੂਰ ਵੇਸ਼ਭੂਸ਼ਾ ਧਾਰਨ ਕਰਾ ਕੇ ਮੰਦਿਰ ਦੇ ਵਿੱਚ ਮੱਥਾ ਟੇਕਣ ਦੇ ਲਈ ਸ਼ਰਦ ਦੀ ਨਵਰਾਤਰਿਆਂ ਦੇ ਵਿੱਚ ਆਂਦਾ ਹੈ। ਔਰ ਇਸ ਮੰਦਿਰ ਦੇ ਵਿੱਚ ਪ੍ਰਥਾ ਹੈ ਕਿ 2 ਦਿਨ ਯਾਨੀ ਕਿ ਸਵੇਰੇ ਅਤੇ ਸ਼ਾਮ ਦੋ ਵਾਰ ਹਾਜ਼ਰੀ ਲਗਵਾਉਣੀ ਹੁੰਦੀ ਹੈ। ਸ਼੍ਰੀ ਹਨੂੰਮਾਨ ਮੰਦਿਰ ਦੇ ਵਿੱਚ ਸਾਰੀਆਂ ਤਿਆਰੀਆਂ ਇਸ ਮੇਲੇ ਨੂੰ ਲੈ ਕੇ ਪੂਰੀਆਂ ਕਰ ਲਈਆਂ ਗਈਆਂ ਨੇ। ਜਿਹੜੀ ਬਚੀਆਂ ਹੋਈਆਂ ਤਿਆਰੀਆਂ ਨੇ, ਉਹਨਾਂ ਨੂੰ ਨੇਪਰੇ ਚਾੜ੍ਹਿਆ ਜਾ ਰਿਹਾ ਹੈ। ਇਸ ਵੇਲੇ ਸਜਾਵਟ ਇਸ ਮੰਦਿਰ ਦੇ ਵਿੱਚ ਕਰਾਈ ਜਾ ਰਹੀ ਹੈ। ਸੁਰੱਖਿਆ ਦੇ ਬੰਦੋਬਸਤ ਪੂਰੇ ਕੀਤੇ ਗਏ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਪੂਰੇ ਇੰਤਜ਼ਾਮ ਕੀਤੇ ਗਏ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਸੇਵਾਦਾਰਾਂ ਨਾਲ ਮੀਟਿੰਗ ਹੋਏਗੀ, ਮੀਟਿੰਗ ਤੋਂ ਬਾਅਦ ਉਹਨਾਂ ਨੂੰ ਵੀ, ਸੇਵਾਦਾਰਾਂ ਨੂੰ ਵੀ ਦੱਸਿਆ ਜਾਏਗਾ ਕਿ ਸੁਰੱਖਿਆ ਦੇ ਨਿਯਮ ਕਿਸ ਤਰ੍ਹਾਂ ਰੱਖਣੇ ਆ ਔਰ ਕਿਸ ਤਰ੍ਹਾਂ ਇਸ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹਨੂੰ ਕਿਸ ਤਰ੍ਹਾਂ ਨਿਭਾਉਣਾ ਹੈ। ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਇਸ ਲਈ ਸਾਰਾ ਕੁਝ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਔਰ ਮੰਦਿਰ ਕਮੇਟੀ ਵੱਲੋਂ ਕਰ ਲਿਆ ਗਿਆ ਹੈ। ਸੋ ਵਿਸ਼ਵ ਪ੍ਰਸਿੱਧ ਲੰਗੂਰ ਮੇਲਾ ਜਿਹੜਾ ਕਿ 22 ਤਰੀਕ ਯਾਨੀ ਕਿ ਭਲਕੇ ਲੱਗੇਗਾ, ਸਵੇਰੇ ਤੜਕੇ 4 ਵਜੇ ਤੋਂ ਸ਼ੁਰੂ ਹੋ ਜਾਏਗਾ ਔਰ ਇਹ ਮੇਲਾ ਪੂਰੇ 10 ਦਿਨ ਇੱਥੇ ਧੂਮ-ਧਾਮ ਨਾਲ ਮਨਾਇਆ ਜਾਏਗਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।